Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੀਆਂ ਮਾਵਾਂ, ਇਹ ਸਾਡੀ ਭਜਨੋਂ ਬੇਬੇ ਤੇ ਇੱਧਰ ਸਾਡੀ ਤੋਸ਼ੀ ਭੂਆ, ਇੱਧਰ ਸਾਡੀ ਰੂਹੀ ਭੈਣ। ਇਹਨਾਂ ਤਿੰਨਾਂ ਮੈਂਬਰਾਂ ਦੀਆਂ ਤੁਸੀਂ ਤਸਵੀਰਾਂ ਦੇਖੋ ਪੁਰਾਣੀਆਂ, ਉਦੋਂ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ। ਤੋਸ਼ੀ ਭੂਆ ਵੀ ਅੱਖਾਂ ਤੋਂ ਬਲਾਈਂਡ, ਪਹਾੜਾਂ ਤੇ ਰਹਿੰਦੀ ਸੀ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਲੈ ਕੇ। ਭਜਨੋਂ ਬੇਬੇ ਵੀ ਸਾਡੀ ਅੱਖਾਂ ਤੋਂ ਬਲਾਈਂਡ ਸੀ, ਜਲੰਧਰ ਦੇਵੀ ਤਲਾਬ ਮੰਦਿਰ ਦੇ ਬਾਹਰ ਰਹਿੰਦੀ ਸੜਕ। ਰੂਹੀ ਭੈਣ ਸਾਡੀ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ। 15 ਸਾਲਾਂ ਤੋਂ ਜੰਗਲ ਦੇ ਵਿੱਚ, ਜਿਹੜਾ ਰੇਲਵੇ ਲਾਈਨਾਂ ਦੇ ਨਾਲ ਜੰਗਲ ਬਣਿਆ, ਉਹਦੇ ਵਿੱਚ ਰਹਿੰਦੇ ਟੋਆ ਪੱਟ ਕੇ। ਤੇ ਅੱਜ ਇਹ ਸਾਡੇ ਪਰਿਵਾਰ ਦੇ ਮੈਂਬਰ ਸੁਖੀ ਵਸਦੇ ਨੇ ਤੁਹਾਡੀਆਂ ਦੁਆਵਾਂ ਨਾਲ। ਭੂਆ ਨੂੰ ਵੀ ਦਿਖਣ ਲੱਗ ਗਿਆ, ਭਜਨੋਂ ਮਾਂ ਨੂੰ ਵੀ ਦਿਖਣ ਲੱਗ ਗਿਆ ਤੇ ਰੂਹੀ ਭੈਣ ਵੀ ਸਾਡੀ ਬਹੁਤ ਠੀਕ ਆ ਪਹਿਲਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਚਲਾ ਜਾਓ।